ਪੰਚਾਇਤੀ ਇਲੈਕਸ਼ਨਾਂ ਨੂੰ ਲੈ ਕੇ samrala ਪ੍ਰਸ਼ਾਸਨ ਵੱਲੋਂ ਪੂਰੇ ਪੁਖਤਾ ਪ੍ਰਬੰਧ ਕੀਤੇ ਜਾਣ ਦੇ ਦਮਗਜ਼ੇ ਭਰੇ ਜਾ ਰਹੇ ਨੇ, ਪਰੰਤੂ samrala ਦੇ ਬਲਾਕ ਮਾਛੀਵਾੜਾ ਸਾਹਿਬ ਵਿਖੇ ਮਾਰਕੀਟ ਕਮੇਟੀ ਦਫ਼ਤਰ ਵਿਖੇ ਨਾਮਜ਼ਦਗੀ ਪੇਪਰ ਭਰਨ ਆਏ ਲੋਕਾਂ ਨੂੰ ਫਾਰਮ ਫੜਾਉਣ ਦੇ ਲਈ 16 ਘੰਟੇ ਲੱਗ ਗਏ। ਯਾਨੀ ਕਿ ਨਾਮਜ਼ਦਗੀ ਭਰਨ ਦੇ ਲਈ ਉਹ 4 ਤਰੀਕ ਨੂੰ ਦਫ਼ਤਰ ਦੇ ਵਿੱਚ 11 ਵਜੇ ਦੇ ਕਰੀਬ ਪਹੁੰਚੇ, ਪਰੰਤੂ ਫਾਰਮ ਜਮ੍ਹਾਂ ਹੋਣ ਤੱਕ ਉਹਨਾਂ ਨੂੰ 5 ਤਰੀਕ ਯਾਨੀ ਕਿ 1:30 ਵਜੇ ਤੱਕ ਦਫ਼ਤਰ ਦੇ ਵਿੱਚ ਹੀ ਖੜਾ ਹੋਣਾ ਪਿਆ। ਮਾਰਕੀਟ ਕਮੇਟੀ ਦੇ ਦਫ਼ਤਰ ਦੇ ਵਿੱਚ 3 ਵਜੇ ਤੱਕ ਫਾਰਮ ਜਮ੍ਹਾਂ ਕਰਵਾਏ ਗਏ। ਨਾਮਜ਼ਦਗੀ ਪੱਤਰ ਭਰਨ ਆਏ ਲੋਕਾਂ ਵੱਲੋਂ ਮਾਛੀਵਾੜਾ ਪ੍ਰਸ਼ਾਸਨ ਉੱਤੇ ਢਿੱਲੀ ਕਾਰਗੁਜ਼ਾਰੀ ਦੇ ਆਰੋਪ ਲਗਾਏ ਗਏ ਨੇ।
ਤੁਸੀਂ ਕਾਗਜ਼ ਭਰਾਉਣ ਆਏ ਹੋ?
ਹਾਂਜੀ ਹਾਂਜੀ ਹਾਂਜੀ।
ਕਿੰਨੇ ਵੱਜ ਗਏ ਇਸ ਟਾਈਮ?
5 ਤਰੀਕ ਹੋ ਗਈ ਅੱਜ। 1:30 ਵੱਜ ਗਿਆ ਜੀ।
1:30 ਵਜੇ ਤੱਕ ਕਾਗਜ਼ ਭਰਨ ਦਾ ਕੰਮ ਚੱਲ ਰਿਹਾ ਹੈ ਤੱਕ?
ਹਾਂਜੀ ਹਾਂਜੀ।
ਤੁਸੀਂ ਕਿੰਨੇ ਵਜੇ ਖੜੇ ਹੋ?
ਨੰਬਰ ਸਿਰ ਤੇ ਕੰਮ ਨਹੀਂ ਕਰ ਰਹੇ।
ਕਿੰਨੇ ਵਜੇ ਖੜੇ ਤੁਸੀਂ ਇੱਥੇ?
ਭਾਈ ਸਵੇਰ ਦੇ 6 ਵਜੇ ਦੇ ਅਸੀਂ ਇੱਥੇ ਆਏ ਹਾਂ।
ਸਵੇਰੇ 6 ਵਜੇ ਦੇ?
ਹਾਂਜੀ ਹਾਂਜੀ।
ਸਵੇਰੇ 6 ਵਜੇ ਦਾ ਕੰਮ ਨਹੀਂ ਹੋਇਆ ਤੱਕ, ਕਾਗਜ਼ ਨਹੀਂ ਦਾਖਲ ਹੋਏ?
ਹੁਣ ਸਾਡੇ ਤਾਂ ਦੋ ਪਿੰਡ ਨੇ ਅੱਗੇ ਲਾ ਕੇ ਅਸੀਂ ਪਿੰਡ ਵੱਲ ਬੈਠੇ ਆ।
ਸਵੇਰ ਦੇ 6 ਵਜੇ ਹੋ ਗਏ।
ਤੁਹਾਡਾ ਕਿਹੜਾ ਪਿੰਡ ਹੈ ਜੀ?
ਮਹੱਦੀ ਉਹ ਪਿੰਡ ਹੈ ਸਾਡਾ।
ਤੁਸੀਂ ਕਾਹਦੇ ਕਾਗਜ਼ ਦਾਖਲ ਕੀਤੇ? ਸਰਪੰਚ ਲੱਗੇ ਪੰਚੀ ਦੇ?
ਪੰਚੀ sarpanchi ਵਿੱਚੇ ਸਾਰਾ ਕੁਛ ਹੈ ਜੀ।
ਕੀ ਰੌਲਾ ਕੀ ਪੈ ਰਿਹਾ ਹੁਣ?
ਬਾਊ ਆਈ ਜਿਹੜਾ ਉਹ ਆਉਂਦਾ, ਉਹਨੇ ਕੰਮ ਧੂੜ ਦੀ ਪਾਈ
ਕੀ ਕਰਦਾ ਇਹ?
ਉਹ ਕੰਮ ਨਹੀਂ ਆਉਂਦਾ ਜੀ, ਅੱਧਾ ਘੰਟਾ ਗੱਲਾਂ ਮਾਰਦਾ ਉਹ।
ਹਾਂਜੀ ਹਾਂਜੀ।
ਕੀ ਕਰਦਾ?
ਅੱਧਾ ਘੰਟਾ ਗੱਲਾਂ ਮਾਰਦਾ, ਕੰਮ ਨਹੀਂ ਕਰਦਾ।
ਟਾਈਮ ਕਿੰਨਾ ਹੋਇਆ?
ਸਾਡੀ ਚਾਰ ਫਾਇਲਾਂ ਰਹੀਆਂ, ਛੇ ਫਾਇਲਾਂ ਨਹੀਂ ਨਿਕਲ ਗਈਆਂ।
ਕੰਮ ਨਹੀਂ ਕਰ ਰਹੇ ਸਾਡੀ
ਉਹ
ਅਸੀਂ ਸਵੇਰ ਦੇ ਬੈਠੇ ਆ, ਸਾਡੇ ਤਾਂ ਦੋ ਪਿੰਡ ਤਿੰਨ ਦੇ ਅੱਗੇ ਲਾਤ ਨੇ ਬਾਊ ਨੇ ਆ ਕੇ।
ਕਹਿੰਦੇ ਆ ਪੁਰਾਣੀ ਆਪਣੀ ਕੰਪਲੀਟ ਬਾਊ ਕਰਦਾ ਕੰਮ।
ਇਹ 33 ਸਾਰੇ ਨਜ਼ਰ ਝਾੜਦੇ ਆ ਜੈਨ, 33 ਸਾਰੇ ਨਜ਼ਰ ਝਾੜਦੇ, ਕੀ ਗੱਲ?
ਬਾਅਦ ਵਿੱਚ ਆਇਆ, ਬਸ ਹੈਲਪ ਕਰਾਉਣ ਨੂੰ ਆਇਆ ਨਾ ਜੀ।
ਨਹੀਂ, ਉਹ ਕੀ ਕਹਿੰਦਾ? ਕਹਿੰਦੇ ਅਗਲੇ ਕਹਿੰਦੇ ਪਿੰਡ ਅੱਗੇ ਅੱਗੇ ਕਰੀ ਜਾਂਦਾ।
ਉਹ ਹੈਲਪ ਕਰਾਉਣ ਨੂੰ ਆਇਆ ਨਾਲ। ਬਾਊ ਕੋ ਲਿਸਟ ਦੇਖੋ ਜੀ, ਪਹਿਲੇ ਪਹਿਲੇ ਕਿਹੜੇ ਪਿੰਡ ਦੇ ਕਿਹੜੇ ਕਿਹੜੇ ਲਾਏ ਨੇ।
ਵਧੀਆ ਚੱਲਦਾ।
ਪਿੰਡ ਆਪਣੀ ਮਰਜ਼ੀ ਨਾਲ ਹੀ ਲਾਈ ਜਾਂਦੇ ਆ ਜੀ।
ਹੈਂ?
ਆਪਣੀ ਮਰਜ਼ੀ ਨਾਲ ਪਿੰਡ ਲਾਈ ਜਾਂਦੇ ਆ।
ਤਰਤੀਬ ਵਾਰ ਲਾ ਰਹੇ।
ਸਿਫਾਰਸ਼ੀ ਚੱਲਦਾ, ਸਿਫਾਰਸ਼ਾਂ ਚੱਲਦੀਆਂ। ਇਹਨੂੰ ਕੀ ਮਾੜਾ ਮੋਟਾ ਜਾਣਦਾ ਉਹ ਮੂਹਰੇ ਆ ਜਾਂਦਾ ਆ, ਦੂਜੇ ਪਿੱਛੇ ਬੈਠੇ ਆ।
ਤੁਹਾਡਾ ਕਿਹੜਾ ਪਿੰਡ ਆ?
ਫਾਈਲਾਂ ਅੱਧੀਆਂ ਫਾਈਲਾਂ ਧੁੱਲੇ ਵਾਲਾ, ਅੱਧੀਆਂ ਫਾਈਲਾਂ ਇੱਧਰ ਨੇ, ਅੱਧੀਆਂ ਉੱਧਰ ਨੇ। ਉਹ ਮਿੰਨਤਾਂ ਕਰੀ ਜਾਂਦੇ ਆ, ਫਾਈਲਾਂ ਦੇ ਦਿਓ, ਫਾਈਲਾਂ ਦੇ ਦਿਓ, ਹੁਣ ਤੱਕ ਫਾਈਲਾਂ ਨਹੀਂ ਦੇ ਰਹੇ ਸਾਨੂੰ।
ਫੇਲੀਅਰ ਸਰਕਾਰ ਹੋ ਰਹੀ ਆ ਤੇ ਪਹਿਲਾਂ ਵਾਲੇ ਜਿਹੜੇ ਹਾਲਾਤ ਸੀ, ਇਹ ਪਹਿਲਾਂ ਸੋਚਣੇ ਚਾਹੀਦੇ ਸੀਗੇ ਵੀ ਅਸੀਂ ਇੰਨੀ ਜਨਤਾ ਨੂੰ ਜਿਹੜਾ ਇਕੱਠ ਕਰਕੇ ਆਪਾਂ ਇਹਨਾਂ ਦੀ ਸਿਕਿਉਰਿਟੀ ਕੀ ਹੈ ਇਸ ਟਾਈਮ, ਕਿਉਂਕਿ ਪਿੰਡ ਦੇ ਵਿੱਚ ਕਈ ਵਾਰ ਖੁੰਦਕਬਾਜ਼ੀਆਂ ਵੀ ਹੁੰਦੀਆਂ ਨੇ। ਇੱਥੇ ਹੁਣ ਸਾਨੂੰ ਵੀ ਡਰ ਲੱਗਦਾ, ਸਾਡੇ ਬੱਚੇ ਦਾ ਵਿਆਹ ਆ, ਅਸੀਂ ਪਰਸੋਂ ਨੂੰ ਬਰਾਤ ਚੜ੍ਹਨੀ ਆ, ਅੱਜ ਅਸੀਂ ਇਹ ਮੈਂਬਰੀ ਲਈ ਆ ਕਿਹੜੇ ਟਾਈਮ ਲਈ ਅਸੀਂ ਇਹਦੇ ਕਾਗਜ਼ ਭਰਦੇ ਪਏ ਹੋਣੇ। ਮਤਲਬ ਸਰਕਾਰ ਨਾਂ ਦੀ ਕੋਈ ਕਾਨੂੰਨ ਨਾਂ ਦੀ ਕੋਈ ਆਪਣੇ ਵੀ ਪ੍ਰਬੰਧ ਨੇ ਉਹ ਫੇਲ ਆਏ।
ਵੀ ਸਾਰੇ ਮੁਲਾਜ਼ਮ ਆਸੇ-ਪਾਸੇ ਨਿਬੜ ਗਏ, ਉਹਨੂੰ ਕੰਮ ਕਰਨ ਦਾ ਤਰੀਕਾ ਨਹੀਂ ਆਇਆ ਹੈਗਾ ਵੀ ਅਸੀਂ ਕਿਵੇਂ ਕਰਨਾ ਇਹ ਕੰਮ।
ਅੱਛਾ, ਜਿਹੜਾ ਇੱਥੇ ਇਹ ਕਿੱਥੇ ਹੋ ਰਿਹਾ ਤਾਂ ਕੰਮ ਸਾਰਾ ਇਹ?
ਆਹ ਢਿੱਲਾ ਕੰਮ ਚੱਲ ਰਿਹਾ।
ਕਿਹੜੀ ਜਗ੍ਹਾ ਹੋ ਰਿਹਾ ਕੰਮ ਇਹ?
ਮਾਛੀਵਾੜਾ ਸਾਹਿਬ, ਮਾਰਕੀਟ ਮੰਡੀ ਮਾਛੀਵਾੜਾ।
ਇਹਦੇ ਦੀ 1:30 ਵੱਜ ਗਿਆ ਰਾਤ ਦਾ ਇਸ ਟਾਈਮ।
ਬਸ ਇਹੀ ਹੈ ਵੀ ਇਹਨਾਂ ਨੂੰ ਕੰਮ ਕਰਨ ਦਾ ਤਰੀਕਾ ਨਹੀਂ ਆਇਆ ਵੀ ਕੰਮ ਕਰਨਾ ਹੈ, ਉਹਦੇ ਕਰਕੇ ਸਾਰਾ।
ਆ ਦੇਖੋ ਜੀ ਕੀ ਹਾਲ ਆ ਜੀ, ਬਹੁਤ ਬੁਰਾ ਹਾਲ ਆ ਜੀ।
ਭਾਈ, ਕੀ ਚੱਕਰ ਹੋ ਗਿਆ ਇਹ? ਭਾਜੀ, ਕੀ ਗੱਲ ਹੋ ਗਈ? ਇਹ ਕਿ ਪਿੰਡ ਲੋਕਾਂ ਨੂੰ ਇਤਰਾਜ਼ ਕਰਦੇ ਸੀ, 6 ਵਜੇ ਦੇ ਬੈਠੇ ਆ। ਹੈ ਜੀ।
ਆਹ ਦੱਸੋ ਜੀ, ਬੋਲੋਗੇ।
ਵਾਰਡ ਨੰਬਰ 3।
ਜੀ, ਇਹ ਕਾਗਜ਼ 5 ਤਰੀਕ ਨੂੰ ਦਾਖਲ ਹੋਣਗੇ ਜੀ ਸਾਰੇ?
ਵਾਰਡ ਨੰਬਰ 3, ਵਾਰਡ ਨੰਬਰ 3।
ਹਾਂਜੀ ਭਾਜੀ।
ਵੀਰੇ, ਕਰੀ ਜਾਂਦੇ ਹਾਂ, ਅਸੀਂ ਕਿਹੜਾ ਵਿਹਲੇ ਬੈਠੇ ਆ ਵੀਰੇ, ਆਹ ਤੁਹਾਡੇ
ਜੀ, ਵਿਹਲੇ ਨਹੀਂ ਬੈਠੇ ਹੈਗੇ, ਇਹ ਕਿ ਲੋਕ ਇਹ ਲੋਕ ਇਤਰਾਜ਼ ਕਰਦੇ ਆ ਵੀ ਸਾਨੂੰ ਸਵੇਰ ਦਾ
ਬਿਨਾਂ ਰੋਟੀ ਪਾਣੀ ਦਾ। ਲੋਕ
ਹਰਜੀਤ ਸਿੰਘ ਤਾਰਾ।
ਬਾਕੀ ਦਾ ਸਾਰੇ ਕੰਮ ਨਿਬੜ ਗਏ, ਇੱਥੇ ਕੰਮ ਕਿਉਂ ਰਹਿ ਗਿਆ?
ਹੋਣਾ ਜੀ, ਕੋਆਪਰੇਸ਼ਨ ਹੋਣਾ। ਬਾਕੀ ਵੀ ਕਿਤੇ ਹੁਣ ਨਿਬੜਿਆ, ਕਿਤੇ 10 ਮਿੰਟ ਪਹਿਲਾਂ ਨਿਬੜ ਗਿਆ ਹੋਣਾ। ਤੁਸੀਂ ਕੰਮ ਕਰ ਲੈਣ ਦਿਓ ਪਲੀਜ਼। ਹਰਜੀਤ ਸਿੰਘ ਤਾਰਾ ਸਿੰਘ ਬੋਲੋ ਜੀ।